ਹੂੰ ਤੇਰੀ ਫੋਟੋ ਆ?
ਨਹੀਂ ਨਹੀਂ, ਦੁਬਾਰਾ ਦੁਬਾਰਾ।
ਸਾਲਿਆ, ਤੇਰੀ ਫੋਟੋ ਤੈਨੂੰ ਨਹੀਂ ਪਛਾਣ। ਹੁਣ ਮੈਂ ਤੈਨੂੰ ਦੱਸ ਹੀ ਦਿੰਦਾ, ਕੁੜੀ ਤੂੰ ਛੱਡੀ ਹੈ ਜਿਹੜੀ ਲਿਖੇ।
ਨਹੀਂ ਨਹੀਂ, ਕਿਹੜੀ ਭਲਾ, ਕਿਹੜੀ ਵੀਡੀਓ ਪਾਈ ਤੁਸੀਂ? ਨਹੀਂ, ਮੇਰਾ ਤਾਂ ਵਿਆਹ ਵੀ ਨਹੀਂ ਹੋਇਆ ਤੱਕ ਦਾ, ਕੁੜੀ ਤੇ ਛੱਡ ਦੇਣੀ ਮੈਂ।
ਹਾਂ, ਤੈਨੂੰ ਲੱਗਦਾ ਮੈਂ ਪ੍ਰੂਫ ਤੋਂ ਬਿਨਾਂ ਤੈਨੂੰ ਗੱਲ ਕਰਾਂ? ਪ੍ਰੂਫ ਆ ਜਾਣੀ, ਕੁੜੀ ਆ ਜਾਣੀ ਜਿਹੜੀ ਤੇਰੇ ਨਾਲ।
ਕੋਈ ਨਹੀਂ, ਦੱਸਿਓ।
ਦੱਸਾਂ ਫੇ ਛੱਡੀਏ ਨਾ।
ਨਹੀਂ ਭਾਜੀ ਯਾਰ,
ਸੀਸੀਟੀਵੀ ਕੈਮਰੇ 'ਚ ਫੋਟੋ ਵੀ ਆਉਂਦੀ ਪਈ ਹੈ ਇੱਕ, ਬਹੁਤ ਕਲੀਅਰ ਆਉਂਦੀ ਪਈ ਹੈ। ਤੂੰ ਨਾ ਮੰਨ ਵੀ ਮੈਨੂੰ ਪਤਾ ਨਹੀਂ ਲੱਗਣਾ, ਸਾਰਾ ਕੁਝ ਤੈਨੂੰ ਪ੍ਰੂਫ ਦੱਸ ਦੇਣਾ।
ਪਤਾ ਨਹੀਂ, ਮੈਂ ਤੁਹਾਡੇ ਤੋਂ ਸਭ ਤਰ੍ਹਾਂ ਦੀ ਗੋਲੀ ਮਾਰ ਦੂੰਗੀ ਤੇ ਮੈਂ।
ਬੋਲ, ਹਜੇ ਵੀ ਸੱਚ ਬੋਲ ਪਾ, ਹਜੇ ਤੱਕ ਵੀ ਸੱਚ ਬੋਲ।
ਸੱਚ ਭਾਜੀ ਇਹੀ ਹੈ ਜੋ ਸੁਣਿਆ ਹੋਣੀ।
ਕਿੰਨਾ ਚਿਰ ਹੋ ਗਿਆ ਕੁੜੀ ਨੂੰ ਤੇਰੇ ਨਾਲ ਗੱਲ ਹੋਈ ਨੂੰ?
ਗੱਲਬਾਤ ਨੂੰ ਗੱਲਬਾਤ ਨੂੰ ਭਾਜੀ ਮਹੀਨੇ ਹੋਇਆ ਸੀਗਾ, ਇਹਨੇ ਕਿਹਾ ਮਿਲਣਾ ਮੈਨੂੰ।
ਤੂੰ ਉੱਥੇ ਵੀ ਗਿਆ ਜਿੱਥੇ ਦੀ ਸਿਰਸਾ ਦੀ ਹੈ?
ਨਾ, ਉੱਥੇ ਮੈਂ ਅੱਜ ਤੱਕ ਗਿਆ ਹੀ ਨਹੀਂ, ਪਿੰਡ ਵੀ ਨਹੀਂ ਦੇਖਿਆ ਸਿਰਸਾ ਕਿੱਥੇ ਪੈਂਦਾ ਆ।
ਫੋਟੋ ਹੋਣੀ ਤੇਰੇ ਕੋਲ ਕੁੜੀ ਦੀ?
ਕੁੜੀ ਦੀ ਫੋਟੋ ਦਿਖਾ, ਫੋਟੋ ਕੱਢ।
ਕਿਹੜੀ ਕੁੜੀ ਦੀ?
ਜਿਹੜੀ ਇਹ ਦੀ।
ਆਈ ਸੀ ਜਿਹੜੀ ਮਿਲਣ?
ਹਾਂ, ਜਿਹੜੀ ਆਈ ਸੀ ਮੈਨੂੰ, ਫੋਟੋ ਕੱਢ। ਜਦੋਂ ਛੱਡੀ ਸੁੱਤੀ ਸੀ ਕੁੜੀ?
ਕੁੜੀ ਸੁੱਤੀ ਸੀਗੀ।
ਸੁੱਤੀ ਸੀ, ਰੀਣ ਤਰਸ ਨਹੀਂ ਆਇਆ? ਤੇ ਜੇ ਉੱਥੇ ਰਾਤ ਬਾਹਰ ਰਹਿ ਜਾਂਦੀ, ਜੇ ਬਾਈ ਜਾਂ ਉੱਥੇ ਦੇਖਦਾ ਨਾ ਕੋਈ ਫੇਰ?
ਤੁਹਾਡੀ ਗੱਲ ਸਹੀ ਬਿਲਕੁਲ, ਵੈਸੇ ਕੋਈ ਨਾ ਦੇਖਦਾ।
ਫੇਰ ਫੇਰ ਹੈ।
ਵਿਚਾਰੀ ਦੀ ਗਈ ਸੀ ਫਿਰ।
ਓਏ, ਤੈਨੂੰ ਰੀਣ ਤਰਸ ਨਹੀਂ ਆਇਆ ਓਏ? ਕੁਛ ਹੋ ਜਾਂਦਾ ਕੌਣ ਜੋ ਕੌਣ- ਫੇਰ ਉਹਨੂੰ ਕੀ ਪਤਾ ਸੀ? ਇੱਧਰ ਦੇਖ, ਉਹਨੂੰ ਕੀ ਪਤਾ ਸੀ ਜੇ ਉਹਨੂੰ ਨਾ ਦੇਖਦਾ ਕੋਈ?
ਤੁਹਾਡੀ ਗੱਲ ਸਹੀ ਗੱਲ, ਕੁੱਤੇ ਬਿੱਲੀ ਲੈ ਜਾਣੇ ਚੱਕ ਕੇ।
ਬੋਲ ਮੂੰਹਾਂ ਫੇਰ
ਆਣੇ ਗਾਂ ਗਾਂ।
ਤੈਨੂੰ ਸਾਲਿਆ ਜੂਸ ਨਾ ਪਲਾਵਾਂ ਤੈਨੂੰ। ਕਿੱਦਾਂ ਗੱਲਬਾਤ ਕੀਤੀ ਇੰਸਟਾਗ੍ਰਾਮ ਤੇ, ਫੋਟੋਆਂ ਚਿੱਟੀਆਂ ਲਾ ਲਾ ਕੇ?
ਆਪ ਹੀ ਆਪ ਮੈਸੇਜ ਕੀਤਾ ਉਹਨਾਂ ਭਾਈ ਪਹਿਲਾਂ।
ਤੈਨੂੰ ਬਹੁਤ ਕੀਤਾ ਮੈਸੇਜ। ਕਿੱਥੇ ਦੀ ਆ ਉਹ? ਬੋਲ।
ਉਧਰਲੇ ਸੀਗੇ, ਹਰਿਆਣੇ ਦੇ। ਨਹੀਂ ਕਿਹਾ ਕਿ ਹਾਂ ਸਿਰਸਾ ਆਇਆ ਬਸ, ਇਹ ਉਹ ਅੱਗੇ ਕੁਛ ਨਹੀਂ ਦੱਸਿਆ ਕਿ ਪਿੰਡ ਕਿਹੜਾ, ਕਿੱਥੇ ਆ, ਕੁਛ ਵੀ ਇਹ ਕੁਛ ਨਹੀਂ ਦੱਸਿਆ।
ਕਿੰਨੇ ਦਿਨ ਖੇ ਖਾਧੀ? ਉਹ ਤੋਂ ਬਾਅਦ ਕੁੜੀ ਛੱਡ ਕੇ ਕਿੱਥੇ ਰਹੀ ਇੱਕ ਰਾਤ ਨੂੰ?
ਘਰ ਹੀ।
ਹਾਂ, ਫੇਰ?
ਫਿਰ ਚਲ ਗਈ। ਕਹਿੰਦੇ ਮੈਂ ਆਪਣੇ ਘਰ ਵਾਲਿਆਂ ਨੂੰ ਫੋਨ ਕੀਤਾ ਫਿਰ।
ਹਾਂ।
ਆ ਗਿਆ ਸੀ ਉਹ ਲੈਣ।
ਕੌਣ ਘਰ ਵਾਲਾ? ਘਰ ਵਾਲਾ ਤਾਂ ਆਇਆ ਨਹੀਂ ਦੱਲਿਆ।
ਮੈਨੂੰ ਤਾਂ ਦੇ ਕਿਹਾ ਭਾਈ ਉਹਨੇ।
ਕੀ ਕਹਿੰਦੀ?
ਕਹਿੰਦੇ ਮੇਰੇ ਘਰ ਵਾਲਾ ਆਉਣ ਵਾਲਾ, ਮੈਂ ਚੱਲੀ ਆ। ਕਹਿੰਦੇ ਤੂੰ ਉੱਥੇ ਰਹਿ, ਤੂੰ ਨਾ ਫਸੀ, ਇੱਦਾਂ ਕਿਹਾ ਜੀ।
ਤਰਸ ਨਹੀਂ ਆਇਆ ਤੈਨੂੰ? ਰਹਿਮ ਵੀ ਨਹੀਂ ਆਇਆ ਤੈਨੂੰ? ਇੱਧਰ ਬੋਲ, ਰਹਿਮ ਵੀ ਨਹੀਂ ਆਇਆ ਤੈਨੂੰ?
ਆਇਆ ਜੀ।
ਤੈਨੂੰ ਕੀ ਲੱਗਦਾ ਵੀ ਤੈਨੂੰ ਨਾ ਲੱਭੂਗਾ ਤੂੰ ਸਾਨੂੰ? ਹੈ, ਬੋਲ ਇੱਧਰ, ਤੈਨੂੰ ਕੀ ਲੱਗਦਾ ਤੂੰ ਲੱਭੂਗਾ ਨਹੀਂ ਸਾਨੂੰ?
ਨਹੀਂ, ਇੱਦਾਂ ਦੀ ਗੱਲ ਨਹੀਂ ਆ, ਤੁਸੀਂ ਤਾਂ ਵੱਡੇ ਜਿੱਥੇ ਮਰਜ਼ੀ ਲੁਕਾਓ, ਤੁਸੀਂ ਲੱਭ ਹੀ ਲੈਂਦੇ ਆ ਪਤਾ।
ਫਿਰ? ਆ ਤਾਂ ਫੇਰ ਫੇਰ ਤੂੰ ਕਿੱਦਾਂ ਕਹਿ ਤੂੰ ਕਿੱਦਾਂ ਕਹਿਤਾ ਵੀ ਮੈਂ ਉੱਥੇ ਲੁਕ ਜਾਊਂਗਾ ਇੱਦਾਂ ਛੱਡ ਕੇ ਕੁੜੀ?
ਨਹੀਂ ਨਹੀਂ।
ਹੁਣ ਬੋਲ, ਕਿੱਥੋਂ ਆ ਰਹਿਣ ਵਾਲਾ ਤੂੰ?
ਹਾਂਜੀ ਭਾਜੀ। ਭਾਈ ਯੂਪੀ ਤੋਂ ਹੀ ਹੈ ਭਾਈ, ਪਿੱਛੋਂ।
ਪਿੱਛੋਂ ਯੂਪੀ ਤੋਂ। ਇੱਥੇ ਕਿੰਨਾ ਚਿਰ ਹੋ ਗਿਆ ਰਹਿੰਦੇ ਨੂੰ?
ਹਾਂਜੀ ਭਾਜੀ, ਕਾਫੀ ਟਾਈਮ ਹੋ ਗਿਆ, ਇੱਥੇ ਜਨਮ ਸਾਡਾ।
ਤੈਨੂੰ ਰਹਿਣ ਤਰਸ ਨਹੀਂ ਆਈ ਤੈਨੂੰ ਉਹ ਕਰਨ ਲੱਗੇ ਕੰਮ? ਬੋਲ ਇੱਧਰ।
ਹਾਂਜੀ ਭਾਜੀ।
ਜਦੋਂ ਕੁੜੀ ਤੈਨੂੰ ਰ- ਛੋਟੀ ਜੀ ਹੋਈ, ਜਦੋਂ ਤੂੰ ਹੱਥ 'ਚ ਫੜੀ ਸੀ, ਤੇਰੀ ਗਲ ਨਾਲ ਇੱਥੇ ਲੱਗੀ ਸੀ, ਤੈਨੂੰ ਇੰਨੀ ਠੰਡ ਦੇ ਵਿੱਚ ਰੱਖਦੇ ਨੂੰ ਸ਼ਰਮ ਨਹੀਂ ਆਈ ਤੈਨੂੰ?
ਹਾਂਜੀ ਹਾਂਜੀ। ਸੀ ਭਾਜੀ।
ਵੀ ਜੇ ਉਹ ਮਰ ਗਈ ਫੇਰ? ਓਏ ਇੱਧਰ ਦੇਖ, ਉਹਨੂੰ ਤਾਂ ਚਵਲ ਨੂੰ ਆ ਸ਼ਰਮ ਨਹੀਂ ਆਈ ਜਿਹਨੇ ਜੰਮੀ। ਤੈਨੂੰ ਤਾਂ ਮਾੜੀ ਮੋਟੀ ਇਨਸਾਨੀਅਤ ਤੁਹਾਡੇ ਵਿੱਚ ਰੀਣ ਵੀ ਇਨਸਾਨੀਅਤ ਹੈ ਨਹੀਂ। ਓਏ ਇੱਧਰ ਬੋਲ, ਤੁਹਾਡੇ ਵਿੱਚ ਰੀਣ ਇਨਸਾਨੀਅਤ ਹੈ ਨਹੀਂ?
ਇਹ ਭਾਜੀ।
ਬੋਲਦਾ ਨਹੀਂ ਉਹ। ਤੇਰੇ ਵਿੱਚ ਰੀਣ ਇਨਸਾਨੀਅਤ ਹੈ ਨਹੀਂ ਤੁਹਾਡੇ?
ਹਾਂਜੀ ਭਾਜੀ, ਹੈਗੀ ਆ।
ਹੈਗੀ ਕਿ ਕਿੱਦਾਂ ਹੈ? ਬੋਲ, ਇੱਧਰ ਬੋਲ। ਤੇ ਫਿਰ ਕਿਉਂ ਛੱਡੀ ਕੁੜੀ?
ਭਾਜੀ ਉਹ ਕਹਿੰਦੀ ਕਹਿੰਦੀ ਛੱਡ ਦੇ ਇੱਥੇ।
ਹੂੰ ਬੋਲ, ਕੀ ਕਹਿੰਦੀ ਹੋ?
ਕਹਿੰਦੀ ਇੱਥੇ ਹੀ ਛੱਡ ਦੇ।
ਇੱਥੇ ਛੱਡ ਦੇ।
ਦਸੂਹੇ ਲਾਗੇ ਇੱਥੇ ਪਿੰਡ।
ਹੂੰ, ਅੱਛਾ, ਇੱਥੇ ਛੱਡ ਦੇ। ਤੇ ਜੇ ਉਹ ਰਾਤ ਦਾ ਹਨੇਰਾ ਹੋਇਆ ਸੀ, ਰੱਬ ਨਾ ਕਰਦਾ ਉੱਥੇ ਇੱਕ ਬੰਦਾ ਚੱਲ ਗਿਆ, ਜੇ ਉਹ ਨਾ ਜਾਂਦਾ ਫੇਰ?
ਹਾਂਜੀ ਹਾਂਜੀ। ਫਿਰ ਕੁੜੀ ਜੀ ਕੁੱਤੇ ਵੀ ਚੱਕ ਕੇ ਲੈਣੀ ਸੀਗੀ।
ਹੈ, ਫੇਰ ਖਤਮ ਹੋ ਜਾਣੀ ਸੀ। ਫੇਰ ਦਿਲ ਰਹਿਮ ਹੈ ਨਹੀਂ ਤੁਹਾਡੇ ਚ? ਹੈ ਕੀ ਹੈ ਨਹੀਂ?
ਭਾਈ ਹੈਗਾ ਭਾਈ, ਰਹਿਮ ਹੈਗਾ ਭਾਈ, ਪਰ ਉਹ ਉਹ ਜਿਹੜੀ ਨਾਲ ਸੀ ਨਾ, ਉਹ ਸਹੀ ਨਹੀਂ ਸੀਗੀ।
ਕੀ ਹੈਗਾ? ਤੇ ਰਹਿਮ ਹੈਗਾ ਤਦੀ ਕੁੜੀ ਛੱਡੀ ਨਿੱਕੀ ਜਿਹੀ ਜਾਨ।
ਮੈਨੂੰ ਫਸਾ ਤਾਂ ਆਪ ਵੀ ਨਿਕਲ ਗਈ ਤੇ ਉੱਪਰੋਂ ਨਿਆਣਾ ਰੱਖ ਕੇ ਕਹਿੰਦੀ ਕਿ ਹਾਂ ਕਿ ਤੂੰ ਨਹੀਂ ਫਸੂਗਾ ਨਾ।
ਨਿਆਣਾ ਤੈਨੂੰ ਦੱਲਿਆ, ਤੂੰ ਆਪ ਨਾਲ ਰੱਖਿਆ, ਤੇਰੇ ਕੋਲ ਧੱਕੇ ਨਾਲ ਰਖਾ ਗਈ ਤੇਰੇ ਕੋਲ।
ਮੈਂ ਕਿਹਾ ਮੇਰੇ ਤੋਂ ਰੱਖ ਹੁੰਦੀ, ਕਹਿੰਦੀ ਫੜਾ ਮੈਂ ਰੱਖਾਂ, ਮੇਰੇ ਗੋਦੀ ਲੈ ਕੇ ਆਪ ਰੱਖਿਆ ਉਹਨੇ।
ਗੋਦੀ ਫੜੀ ਤਾਂ ਤੂੰ ਸੀ।
ਫੜੀ ਮੈਂ ਹੀ ਸੀਗੀ, ਜਦ ਰੱਖਣ ਲੱਗੇ ਮੇਰੇ ਤੋਂ ਨਹੀਂ ਰੱਖ ਹੁੰਦੀ ਸੀਗੀ ਤੇ ਉਹਨੇ ਕਿਹਾ ਕਿ ਹਾਂ ਮੈਨੂੰ ਫੜਾ, ਮੈਂ ਚੱਕਿਆ ਤੇ ਉਹਨੂੰ ਰੱਖਿਆ ਵੀ।
ਹਾਂ। ਹੂੰ। ਰੱਬਾ ਮੇਰਿਆ ਓਏ, ਕੀ ਹੈਗੀ ਸ਼ਰਮ ਹੁਣ? ਹੁਣ ਮਾੜੀ ਮੋਟੀ ਆਈ ਸ਼ਰਮ ਤੈਨੂੰ? ਬੋਲ।
ਹਾਂਜੀ ਭਾਈ, ਮੈਂ ਮੰਨਦਾ ਗਲਤੀ ਆ ਸਾਡੀ।
ਹੈਂ? ਕੁੜੀ ਫੇ ਆ ਗਿਆ ਪਿੰਡ ਨੂੰ, ਆ ਗਿਆ ਪਿੰਡ ਨੂੰ ਆ ਗਿਆ ਤੇ ਫੇਰ?
ਹਾਂਜੀ। ਦੋ ਦਿਨ ਘਰ ਰਹੀ, ਉਸ ਤੋਂ ਬਾਅਦ ਕਹਿੰਦੇ ਮੈਂ ਆਪਣੇ ਘਰ ਵਾਲਾ ਨੂੰ ਫੋਨ ਕਰਨਾ, ਉਹ ਲੈ ਜਾਣਾ ਮੈਨੂੰ ਉੱਥੋਂ।
ਹੂੰ।
ਚੱਲ ਗਈ ਫਿਰ, ਕਹਿੰਦੀ ਤੂੰ ਆਪਣੇ
ਤੇ ਕੁੜੀ ਦਾ ਪੁੱਛਿਆ ਵੀ ਨਹੀਂ ਕਿੱਥੇ ਗਈ ਕੁੜੀ, ਕਿੱਥੇ ਨਹੀਂ ਗਈ, ਕੁਝ ਵੀ ਨਹੀਂ ਪੁੱਛਿਆ।
ਕੁਛ ਵੀ ਨਹੀਂ ਪੁੱਛਿਆ ਉਹਨੇ।
ਇੱਕ ਰਾਤ ਪਹਿਲਾਂ ਜਲੰਧਰ ਰੱਖੀ ਕੁੜੀ, ਉੱਥੇ ਭੁੱਖੀ ਧਿਆਈ ਕੁੜੀ ਦਾ ਮਾਮਾ ਦੁੱਧ ਹੀ ਪੀ ਜਾਂਦੀ ਸੀ।
ਹਾਂਜੀ, ਜਲੰਧਰ ਕੁੜੀ ਸੀ।
ਕਿੱਦਾਂ ਰੱਖੀ ਭੁੱਖੀ ਧਿਆਈ? ਬੋਲ ਇੱਧਰ। ਦੁੱਧ ਧਿਆਈ ਛੱਡੀ ਉਹਨੂੰ, ਕੋਈ ਦੁੱਧ ਦਾ ਨਹੀਂ ਵੀ ਕ- ਕਿੰਨੇ ਪਿਲਾਉਣਾ, ਕਿੰਨੇ ਕੀ ਕਰਨਾ। ਉਹ ਹਰਿਆਣੇ ਦੀ ਕਿਹਨਾਂ ਚੋਂ ਆ ਕੁੜੀ?
ਉਹ ਨਹੀਂ ਪਤਾ ਭਾਜੀ, ਇੱਦਾਂ ਕਿ ਮੈਨੂੰ ਪਤਾ ਕੀ ਕਹਿੰਦੀ, ਚੌਧਰੀਆਂ ਦੀ ਕਹਿੰਦੀ, ਚੌਧਰੀਆਂ ਦੀ ਕੁੜੀ ਆ ਮੈਂ, ਬਸ ਇੱਦਾਂ ਕਿਹਾ ਉਹਨੇ।
ਹੂੰ। ਕਿੰਨੇ ਕਿੱਦਾਂ ਤੇਰੇ ਨਾਲ ਗੱਲਬਾਤ, ਕਿੰਨਾ ਚਿਰ ਹੋ ਗਿਆ ਤੇਰੇ ਨਾਲ ਗੱਲਬਾਤ ਹੋਈ ਨੂੰ?
ਘਰੇ ਵੀ ਇੰਸਟਾਗ੍ਰਾਮ ਤੇ ਗੱਲਬਾਤ ਹੋਈ ਸੀਗੀ, ਦੋ ਤਿੰਨ ਮਹੀਨੇ ਗੱਲ ਰਹੀ।
ਹੂੰ।
ਉਸ ਤੋਂ ਬਾਅਦ ਕਹਿੰਦੀ ਮੈਂ ਤੈਨੂੰ ਦੇਖਣਾ ਮਿਲਣਾ ਆ, ਤੇ ਮੈਂ ਕਿਹਾ ਠੀਕ ਆ।
ਹੂੰ। ਹੂੰ। ਨਾਲ ਹੀ ਕੁੜੀ ਲਈ।
ਕੁੜੀ ਵੀ ਨਾਲ ਲੈ ਕੇ ਆਈ।
ਹੂੰ। ਅੱਛਾ।
ਬਾਅਦ ਚ ਮੈਂ ਚੱਲ ਜਾ, ਕਹਿੰਦੇ ਮੈਂ ਨੀ ਜਾਣਾ, ਮੈਂ ਤੇਰੇ ਕੋਲ ਰਹਿਣਾ।
ਹੂੰ।
ਕਹਿੰਦੀ
ਹੂੰ।
ਮੰਨਦਾ ਕਿ ਹਾਂ ਮੇਰੇ ਤੋਂ ਗਲਤੀ ਹੋ ਗਈ, ਬਹੁਤ ਵੱਡੀ ਗਲਤੀ ਹੋਈ ਆ।
ਗਲਤੀ ਜਿਹੜੀ ਕੁੜੀ ਦੀ।
ਹਾਂਜੀ, ਗਲਤੀ ਹੋ ਗਈ ਮੇਰੇ ਤੋਂ ਬਸ।
ਹੂੰ। ਸ਼ਰਮ ਤਾਂ ਨਹੀਂ ਆਉਂਦੀ ਹੋਣੀ? ਹੂੰ, ਆਉਂਦੀ ਮਾੜਾ ਮੋਟਾ ਵੀ ਜੇ ਦਿਲ ਹੈਗਾ ਅੰਦਰ ਧੜਕਦਾ ਦਿਲ ਹੈਗਾ ਤੈਨੂੰ, ਮਾੜੀ ਮੋਟੀ ਵੀ ਹੈਗੀ ਦਿਲੋਂ ਸ਼ਰਮ ਹੈਗੀ ਤੈਨੂੰ ਕਿ ਨਹੀਂ ਹੈਗੀ?
ਹਾਂਜੀ ਭਾਈ।
ਪਰਚਾ ਕਰਾਉਣਾ ਤੇਰੇ ਤੇ, ਤੂੰ ਦੇਖਤਾ ਜੇ ਬਣਦਾ ਤੇਰਾ, ਦੇਖ ਤੇਰਾ ਕੀ ਪਰਚਾ ਕਰਾਉਣਾ ਤੇਰੇ ਤੇ।
ਨਹੀਂ ਭਾਈ, ਇੱਦਾਂ ਨਾ ਕਰੋ।
ਕੀ ਨੇ ਏਦਾਂ ਕਰੋ। ਅੱਛਾ, ਕੁੜੀ ਮਰ ਜਾਂਦੀ ਫੇਰ? ਬੋਲ, ਮਰ ਜਾਂਦੀ ਫੇਰ?
ਤੁਹਾਡੀ ਗੱਲ ਸਹੀ ਭਾਈ।
ਤੇ ਫੇਰ ਉਹਦਾ ਕੌਣ ਦੇਣਦਾਰ ਸੀ? ਫੇਰ ਤੂੰ ਬਚ ਜਾਣਾ ਸੀ ਬਾਹਰ ਆ ਕੇ ਕੁੜੀ। ਐਡਾ ਤੁਸੀਂ ਅੰਨੇ ਹੋ ਗਏ ਤੁਸੀਂ ਦੋਨੇ ਹੀ ਜਾਣੇ ਓਏ।
ਬੋਲ। ਹਾਂ, ਹੁਣ ਅਕਲ ਹੈਗੀ ਟਿਕਾਣੇ ਕਿ ਨਹੀਂ ਹੈਗੀ ਤੇਰੀ?
ਹਾਂਜੀ ਭਾਈ।
ਹੈਂ? ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕਾਫੀ ਦਿਨਾਂ ਤੋਂ ਸਾਨੂੰ ਤਲਾਸ਼ ਸੀ, ਜਿਹੜੀ ਇੱਕ ਵੀਡੀਓ ਅਸੀਂ ਆਪਣੇ ਪੇਜ ਦੇ ਉੱਪਰ ਪਾਈ ਸੀ ਕਿ ਛੋਟੀ ਜਿੰਦ ਜਿਹੜੀ ਉਹਨੂੰ ਛੱਡ ਕੇ ਦੋ ਬੰਦੇ ਜਾ ਰਹੇ ਸੀ, ਇੱਕ ਜਨਾਨੀ ਇੱਕ ਬੰਦਾ, ਤੇ ਸਾਰਿਆਂ ਦਾ ਸਵਾਲ ਸੀ ਇਹ ਕੌਣ ਆ, ਕਿੱਥੋਂ ਦੇ ਰਹਿਣ ਵਾਲੇ ਆ, ਉਹਦੇ ਅਸਲੀ ਮਾਂ-ਬਾਪ ਆ, ਕੌਣ ਆ, ਕਿਹਨੀ ਛੱਡੀ ਹੋਊਗੀ। ਤੇ ਅੱਜ ਉਹ ਗੱਲਾਂ ਕਲੀਅਰ ਹੋ ਗਈਆਂ। ਆਹ ਉਹ ਇਨਸਾਨ ਆ ਜਿੰਨੇ ਉਹ ਕੁੜੀ ਛੱਡੀ, ਉਹ ਜਨਾਨੀ ਦੇ ਨਾਲ ਸੀ। ਜਨਾਨੀ ਸਿਰਸੇ ਤੋਂ ਸੀ। ਇੰਸਟਾਗ੍ਰਾਮ ਤੇ ਆਹ ਆਹ ਸ਼ਕਲ ਦੇਖ ਲਓ ਇਹਦੀ, ਜਿਹੜੇ ਫਿਲਟਰ ਲਾ ਲਾ ਫੋਟੋਆਂ ਪਾ ਕੇ ਚਿੱਟੀਆਂ ਕਰ ਕਰ ਪਾ ਦਗੇ, ਉੱਥੋਂ ਜਿਹੜੀਆਂ ਆ ਜਾਂਦੀਆਂ ਕਈ ਵਾਰੀ ਵੀ ਪਤਾ ਨਹੀਂ ਇਹ ਕਿੰਨਾ ਕੁ ਕੀ ਹੈਗਾ ਇਹਦੇ ਪੱਲੇ, ਜੋ ਦਿਖਾ ਦਿੱਤੀ ਸ਼ੋਹਰਤ, ਗੱਡੀਆਂ ਬਗਾਨੀਆਂ, ਮੋਟਰਸਾਈਕਲ ਬਗਾਨੇ, ਤੇ ਇਹ ਆਹ ਨਿਕਲਿਆ ਜਨੌਰ ਜਿਹਾ, ਇਹ ਪੁਰਾਣਾ ਯੂਪੀ ਤੋਂ ਆ। ਆ ਗਈ ਨਾ ਗੱਲ ਉੱਥੇ ਪ੍ਰਵਾਸੀਆਂ ਦੀ। ਦੋ ਬੱਚੇ ਸਾਡੇ ਮਾਰ ਦਿੱਤੇ ਮੋਹਾਲੀ, ਉੱਥੇ ਧਰਨਾ ਲਾ ਕੇ ਤੇ ਉੱਥੋਂ ਜਿਹੜਾ ਉਹ ਇਨਸਾਫ ਦੋ ਬੱਚਿਆਂ ਨੂੰ ਦਵਾਇਆ ਗਿਆ। ਕੱਲ ਇੱਕ ਬੱਚਾ ਪੂਰਾ ਹੋ ਗਿਆ। ਕਿੰਨੀਆਂ ਘਟਨਾਵਾਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਅਸੀਂ ਸਾਡੀ ਪੰਜਾਬ ਦੀ ਧੀ ਨੂੰ ਛੇੜ ਕੇ ਲੰਘਿਆ, ਉਹ ਵੀ ਪ੍ਰਵਾਸੀ, ਉਹ ਵੀ ਫੜ ਕੇ ਮਾਫੀ ਮੰਗਾਈ ਅਸੀਂ। ਇੱਕ ਹੁਣ ਜਿਹੜਾ ਸਾਡਾ ਵੀ ਮਨ ਕਹਿੰਦਾ ਸੀ ਵੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਇਦਾਂ ਦਾ ਹੋਊਗਾ, ਇੰਨਾ ਨਿਰਦਈ ਕੋਈ ਨਹੀਂ ਹੋ ਸਕਦਾ ਕੋਈ ਵੀ, ਮਤਲਬ ਛੋਟੀ ਜਾਨ ਇੱਕ ਜਦੋਂ ਛੱਡ ਕੇ ਨਿਕਲਿਆ, ਉਹ ਕਿੱਦਾਂ ਉਹਦੇ ਕਾਲਜ 'ਚ ਉਹਦੇ ਦਿਲ ਨਾ ਹੋਊਗਾ ਉਹ ਬੰਦੇ ਦਾ। ਅਸੀਂ ਜਿੰਨੇ ਮਰਜ਼ੀ ਅਸੀਂ ਸਭ ਕੁਝ ਕਰਨਾ, ਪਰ ਐਡਾ ਨਹੀਂ ਵੀ ਬੱਚਿਆਂ ਦੇ ਉੱਪਰ ਰਹਿਮ ਬੰਦਾ ਕਰਨਾ, ਬੰਦਾ ਸੌ ਵਾਰ ਸੋਚਦਾ ਇਸ 'ਚ ਕੰਮ ਕਰਨ। ਤੇ ਆਹ ਬੰਦਾ ਨਿਕਲਿਆ ਆ ਜਿਹੜਾ ਇੰਨੇ ਛੱਡੀ ਆ ਉਹ ਬੱਚੀ ਛੋਟੀ। ਬੋਲ ਓਏ,
ਹਾਂਜੀ ਭਾਈ, ਸਹੀ ਗੱਲ ਤੁਹਾਡੀ ਭਾਈ।
ਕੀ ਸਹੀ ਆ?
ਅਸੀਂ ਛੱਡੀ ਭਾਈ।
ਛੱਡੀ ਯਾਰ, ਉਹ ਕਿੱਥੇ ਆ ਚਾਵਲਾ ਹੁਣ?
ਹਾਂਜੀ। ਉਹ ਭਾਜੀ ਪਤਾ ਨਹੀਂ ਕਿੱਥੇ ਚਲ ਗਈ ਹੁਣ।
ਤੈਨੂੰ ਬਹੁ ਨਹੀਂ ਤੈਨੂੰ ਪਤਾ ਤੈਨੂੰ। ਇਹ ਇਹ ਬੰਦਿਆਂ ਨੇ ਦੋਨਾਂ ਨੇ ਉਹ ਕੁੜੀ ਛੋਟੀ ਜਾਨ ਜਿਹੜੀ ਇੱਕ ਲਵਾਰਸ, ਮੈਂ ਜਿਹਨੀ ਕਿਤੇ ਵੀਡੀਓ ਨਾ ਦੇਖੀ ਹੋਗੀ ਉਹ ਦੇਖਿਓ ਕਿਵੇਂ ਇੱਕ ਬੈਂਚ ਦੇ ਉੱਪਰ ਉਹ ਬੱਚੀ ਛੱਡ ਕੇ ਤਾਂ ਰਾਤ ਨੂੰ ਨਿਕਲ ਜਾਂਦੇ ਆ। ਇਹ ਉਹ ਬੰਦੇ, ਇਹਨਾਂ ਤੇ ਹੁਣ ਕਾਨੂੰਨੀ ਕਾਰਵਾਈ ਪੂਰੀ, ਇਹਨੂੰ ਚੱਕ ਕੇ ਥਾਣੇ ਦੇਵਾਂਗੇ। ਇਹ ਤੇ ਜੋ ਪਰਚਾ ਪ੍ਰਸ਼ਾਸਨ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਤੇ ਇਸ ਇਨਸਾਨ ਤੇ ਕੀਤੀ ਜਾਵੇ, ਤਾਂ ਜੋ ਅੱਗੇ ਆਉਣ ਵਾਲੇ ਸਬਕ ਸਿੱਖਿਆ ਜਾਵੇ, ਸਿਖਾਲਿਆ ਜਾਵੇ ਵੀ ਇਹਨਾਂ ਇਹ ਜੇ ਕੋਈ ਇਹੋ ਜਿਹਾ ਕੰਮ ਕਰੂਗਾ ਤੇ ਉਹਨਾਂ ਨੂੰ ਆਹ ਸਜ਼ਾ ਮਿਲੂ, ਉਸ ਔਰਤ ਤੇ ਵੀ ਤਾਂ ਇਹ ਜਿਹੜਾ ਬੰਦੇ। ਤੇ ਜੇ ਉਹ ਜੇ ਉੱਥੋਂ ਮੈਂ ਤੈਨੂੰ ਬਾਰ-ਬਾਰ ਮੈਂ ਤੈਨੂੰ ਅੱਗੇ ਵੀ ਪੁੱਛਿਆ, ਬਾਈ ਚਾਂਸ ਨੌ ਅੱਠ ਸਾਢੇ ਅੱਠ ਦਾ ਟਾਈਮ ਸੀ, ਉਸ ਤੋਂ ਬਾਅਦ ਕਿਸੇ ਨੇ ਨਹੀਂ ਸੀ ਜਾਣਾ ਉੱਥੇ, ਇੱਕ ਬੰਦਾ ਚਲ ਗਿਆ, ਤੇ ਜੇ ਉਹ ਬਾਈ ਚਾਂਸ ਨਾ ਜਾਂਦਾ ਬਾਅਦ ਚ ਫੇਰ ਕੀ ਬਣਦਾ?
ਕੁੜੀ ਮਰ ਜਾਣੀ ਸੀ।
ਹੈ ਮਰ ਜਾਣੀ ਸੀ। ਓਏ ਹੋਏ, ਫਿਰ ਤੈਨੂੰ ਸ਼ਰਮ ਹੈ? ਬੋਲ, ਤੈਨੂੰ ਸ਼ਰਮ?
ਹੈਗੀ ਭਾਈ।
ਕੁੱਤੇ ਦੀ ਇਹ ਪੁੱਛੇ ਤੇ ਦੇ ਹੀ ਜਾਂਦਾ ਕਿਸੇ ਨੂੰ, ਕਿਸੇ ਨੂੰ ਦੇਣ ਦਾ। ਤੈਨੂੰ ਪਤਾ ਕਿੰਨੀ ਦੁਨੀਆ ਫੋਨ ਕਰ ਰਹੀ ਸਾਨੂੰ?
ਹਾਂਜੀ, ਦੱਸ।
ਆ ਚਾਰ ਦਿਨ ਹੋ ਚੁੱਕੇ, ਸਾਡਾ ਲੋਕਾਂ ਨੇ ਫੋਨ ਕਰ ਕਰ ਕੀਤਾ ਪਿਆ ਵੀ ਸਾਨੂੰ ਬੱਚੀ ਦਿਓ। ਤਾਂ ਪੇ ਦਿਆ ਪੁੱਤਾ ਕਿਸੇ ਨੂੰ ਦੇ ਦਿੰਦੇ ਬੱਚੀ ਹੈ, ਮੇਰੇ ਕੋਲ ਆ ਜਾਂਦਾ ਚਵਲਾ। ਤੂੰ ਕੀ ਸਮਝਦਾ, ਪਤਾ ਨਹੀਂ ਲੱਗਣਾ ਓਏ ਹੈ? ਇਹ ਆ ਜੀ ਕੁੱਤਾ ਇਨਸਾਨ ਉਹ ਜਿਹੜਾ ਉਹਦੇ ਔਰਤ ਦੇ ਨਾਲ ਸੀ। ਦੋਨਾਂ ਨੇ ਉਹਦੇ ਨਾਲ ਉੱਥੋਂ ਸਿਰਸੇ ਤੋਂ ਇਹਨੇ ਸੱਦ ਲਈ। ਜਲੰਧਰ ਕਿੰਨੇ ਦਿਨ ਰਹੇ?
ਇੱਕ ਦਿਨ ਦਾ ਜੀ।
ਇੱਕ ਦਿਨ ਜਲੰਧਰ ਰਹੇ ਆ, ਉਸ ਤੋਂ ਬਾਅਦ ਇਹ ਦਸੂਹੇ ਆ ਜਾਂਦੇ ਆ। ਦਸੂਹੇ ਮੈਡੀਕਲ ਸਟੋਰ ਤੋਂ ਉੱਥੋਂ ਲੈ ਕੇ ਖੇਸਵਾ ਉੱਥੇ ਬੱਚੀ ਛੋਟੀ ਛੱਡ ਕੇ ਤੇ ਦੌੜ ਜਾਂਦੇ ਆ। ਵੀ ਬੱਚੀ ਆਉਣਾ ਨਹੀਂ ਸੀ ਮੁੜ ਕੇ, ਬੱਚੇ ਛੱਡ ਦਿੱਤੀ ਵੀ ਕੋਈ ਲੈ ਜੂ ਇਹਨੂੰ, ਹਨਾ। ਤੂੰ ਕਿਹਾ ਸੀ ਉਹਨੂੰ ਮੈਂ ਰੱਖਣੀ ਨਹੀਂ, ਇਹ ਕਿਹਾ ਸੀ ਉਹਨੂੰ ਗੱਲ ਕੁੜੀ ਨੂੰ ਤੂੰ ਕਿਹਾ ਮੈਂ ਰੱਖਣੀ ਨਹੀਂ।
ਕਿਹਨੂੰ, ਕੁੜੀ ਨੂੰ? ਮੈਂ ਕਿਹਾ ਮੇਰੇ ਘਰ ਨਾ ਆ, ਮੈਂ ਘਰ ਦੇ ਨੂੰ ਬੋਲਣਾ ਤਾਂ ਠੀਕ ਆ।
ਹੂੰ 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 ਹੂੰ
ਮੈਂ ਕਿਹਾ ਚੱਲ ਜਾ ਆਪਣੇ ਘਰ, ਸਿੱਧੀ ਜਿਹੀ ਗੱਲ ਆ। ਮੈਂ ਕਿਹਾ ਤੇਰੇ ਨਿਆਣਾ ਨਾਲ। ਕਹਿੰਦੀ ਮੈਂ ਨਿਆਣਾ ਛੱਡ ਦਿੰਦੀ ਆ।
ਅੱਛਾ ਕਹਿੰਦੀ।
ਮੈਂ ਕਿਹਾ ਆਪਣੇ ਘਰ ਵੱਲ ਚੱਲ ਜਾ।
ਹੂੰ
ਕਿਹਾ ਵੀ ਸੀ, ਕਹਿੰਦਾ ਯਕੀਨ ਆ ਕੁੜੀ ਨੂੰ ਜਦੋਂ ਮਿਲੂਗੀ ਨਾ, ਉਹਨੂੰ ਖੁਦ ਪੁੱਛਿਆ, ਕਹਿੰਦਾ ਇਹ ਗੱਲ ਮੈਂ ਕਹੀ ਜਾਂ ਨਹੀਂ ਕਹੀ ਆ।
ਹੂੰ ਹੂੰ
ਤੇ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਜਾ ਤੂੰ ਆਪਣੇ ਘਰ, ਤੇਰੇ ਘਰ ਦੇਖ ਕੇ ਹੋਣੇ ਆ ਇੱਦਾਂ ਉੱਦਾਂ। ਮੈਂ ਕਿਹਾ ਤੂੰ ਇੱਕ ਵਿਆਹ ਦੇ ਬਹਾਨੇ ਆਈ ਆ ਕਿ ਮੈਂ ਵਿਆਹ ਦੇਖਣ ਚੱਲੀ ਆ।
ਹੂੰ
ਕਿ ਮੈਂ ਕਿਹਾ ਤੂੰ ਮੇਰੇ ਕੋਲ ਆਈ, ਚੱਲ ਜਾ ਆਪਣੇ ਘਰ। ਕਹਿੰਦੀ ਨਹੀਂ, ਮੈਂ ਨਹੀਂ ਜਾਣਾ ਹੁਣ।
ਹੂੰ
ਕਹਿੰਦੀ ਮੈਂ ਤੇਰੇ ਕੋਲ ਰਹਿਣਾ। ਮੈਂ ਕਿਹਾ ਮੇਰੇ ਘਰ ਦੇ ਅੰਦਰ ਵੜਨ ਨਹੀਂ ਦੇਣਾ।
ਹੂੰ
ਮੈਂ ਕਿਹਾ ਤੂੰ ਚੱਲ ਜਾ। ਕਹਿੰਦੀ ਮੈਂ ਕੁੜੀ ਛੱਡ ਦਿੰਦੀ। ਮੈਂ ਕਿਹਾ ਤੇਰਾ ਦਿਮਾਗ ਸਹੀ ਆ? ਮੈਂ ਕਿਹਾ ਚੱਲ ਜਾ ਘਰ ਨੂੰ। ਕਹਿੰਦਾ ਨਹੀਂ, ਕਹਿੰਦਾ ਮੈਂ ਰਹਿਣਾ ਤੇਰੇ ਨਾਲ। ਮੈਂ ਕਿਹਾ ਠੀਕ ਆ ਫਿਰ। ਤੇ ਮੈਂ ਕੁੜੀ ਕਹਿੰਦੀ ਕੁੜੀ ਨੂੰ ਕਿਸੇ ਦੇ ਦਿੰਦੇ ਪਹਿਲਾਂ ਤਾਂ ਕਿਹਾ।
ਹੂੰ
ਤੇ ਉਸ ਤੋਂ ਬਾਅਦ ਕਹਿੰਦੇ ਛੱਡ ਦਿੰਦੇ ਕੁੜੀ ਨੂੰ, ਕੋਈ ਲੈ ਜਾਊਗਾ ਕਹਿੰਦੀ ਕੁਛ।
ਫੜੀ ਤਾਂ ਤੂੰ ਸੀ।
ਫੜੀ ਭਾਜੀ ਮੈਂ ਹੀ ਸੀਗੀ ਤੇ ਜਿਹੜੇ ਰੱਖੀ ਉਹਨੇ ਫੜ ਲਈ ਮੇਰੇ ਕੋਲੋਂ।
ਹੂੰ ਹੂੰ
ਕਹਿੰਦੇ ਆ ਕੁੜੀ ਚੱਕ ਲਾ, ਮੈਨੂੰ ਚੁਕਾਤੀ ਉਹਨੇ ਤਾਂ।
ਜੁੱਤੀਆਂ ਮਾਰੋ, ਤੂੰ ਆਪ ਰੱਖੀ ਆ, ਉਹ ਵਿੱਚ ਸੀਸੀਟੀਵੀ ਚ ਆਉਣ ਡਈ ਵਾ। ਤੂੰ ਰੱਖੀ, ਮੰਨ ਜਾ, ਮੈਂ ਦਿਖਾਣਾ ਵੀਡੀਓ। ਤੂੰ ਰੱਖੀ ਫੜ ਕੇ ਉੱਥੇ ਵਿੱਚ। ਤੂੰ ਫਿਰ ਵੀ ਝੂਠ ਬੋਲਦਾ, ਇੰਨੀ ਕੁਛ ਹੋਣ ਤੋਂ ਬਾਅਦ ਇੱਧਰ ਵੀ ਝੂਠ ਬੋਲਦਾ। ਦਿਖਾਣਾ ਵੀਡੀਓ, ਤੂੰ ਰੱਖੀ ਕੁੜੀ ਜਾ ਕੇ ਆ ਗਿਆ ਨਾ ਟਿਕਾਣੇ।
ਮੈਂ ਰੱਖੀ ਭਾਜੀ, ਠੀਕ।
ਤੂੰ ਹਜੇ ਤੱਕ ਵੀ ਝੂਠ ਬੋਲਦਾ, ਜਿਹੜੀ ਸ਼ਰਮ ਨਾ ਆਈ ਤੈਨੂੰ, ਨਿਰਦਈ ਬੰਦਾ ਤੂੰ। ਤੁਹਾਡੇ ਵਰਗਿਆਂ ਨੇ ਸਾਰਿਆਂ ਤੇ ਕਲੰਕਾਂ ਤੁਸੀਂ ਆ ਲੋਕ, ਤੇਰੀ ਗਲਤੀ ਨਾਲ ਸਾਰੇ ਹੀ ਕਲੰਕਿਤ ਹੁੰਦੇ ਆ, ਸਮਝ ਗਿਆ ਗੱਲ? ਹੁਣ ਕਿੰਨਿਆਂ ਤੇ ਉਂਗਲ ਉੱਠਣੀ ਆ ਵੀ ਆਹ ਬੰਦਾ ਸੀ ਉਹ ਜਿਹਨੇ ਕੁੜੀ ਰੱਖੀ, ਇਹ ਬੰਦਾ ਸੀ, ਆਹ ਕਲੰਕ ਸੀ ਜਿਹੜੇ ਸਾਡੇ ਮੱਥੇ ਤੇ ਮੜੇ ਗਏ। ਇਸ ਬੰਦੇ ਨੇ ਕੁੜੀ ਰੱਖੀ, ਉਹਨੂੰ ਕਿਹਾ ਹੋਊਗਾ ਮੈਂ ਨਹੀਂ ਰੱਖਣ ਮੈਂ ਨਹੀਂ ਰੱਖਣਾ ਤੈਨੂੰ। ਉਹ ਕੁੜੀ ਨਾਲ ਲੈ ਕੇ ਆ ਗਈ ਉੱਥੋਂ। ਇਹਨੇ ਕਿਹਾ ਹੋਊਗਾ ਮੈਂ ਨਹੀਂ ਕੁੜੀ ਰੱਖਣੀ, ਇੱਥੇ ਚੱਕ ਕੇ ਉਹਨੇ ਕਹਿ ਤਾ ਇੱਥੇ ਰੱਖ ਦੇ। ਦੋਨਾਂ ਜਾਣਿਆਂ ਨੇ ਕੁੜੀ ਬੈਂਚ ਤੇ ਰੱਖ ਕੇ ਬੇਸ਼ਰਮੀ ਦੀ ਹਾਲਤ ਵਿੱਚ ਦੋਨੇ ਜਾਣੇ ਉੱਥੋਂ ਨਿਕਲ ਜਾਂਦੇ। ਇਹ ਆ ਬੰਦੇ ਦੋਨੇ ਅੱਜ ਫੜ ਲਿਆ ਗਿਆ। ਹੁਣ ਹੁਣ ਜਾ ਕੇ ਇਹਨੂੰ ਵੀ ਥਾਣੇ ਦਵਾਂਗੇ ਤੇ ਪਰਚਾ ਕਾਨੂੰਨੀ ਕਾਰਵਾਈ ਜੋ ਇੱਥੇ ਹੋਊਗੀ ਸਖਤ ਤੋਂ ਸਖਤ ਕਰਵਾਵਾਂਗੇ। ਇਹ ਤੇ ਪਰਚਾ ਕਰਵਾਵਾਂਗੇ ਵੱਡੇ ਪੱਧਰ ਤੇ ਉੱਪਰ, ਜੋ ਵੀ ਕਾਨੂੰਨੀ ਕਾਰਵਾਈ, ਚਾਹੇ ਕਿੱਥੇ ਵੀ ਸਾਨੂੰ ਕੋਰਟ ਦੇ ਵਿੱਚ ਵਕੀਲ ਕਰਨੇ ਪੈਂਦੇ, ਜੋ ਕੁਝ ਵੀ ਕਰਨਾ ਪੈਂਦਾ ਇਸ ਬੰਦੇ ਤੇ ਕਰਵਾਵਾਂਗੇ। ਘਰ ਸੁੱਕਾ ਨਹੀਂ ਜਾਣ ਦਿੰਦੇ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਹਿੰਦੀ ਸਾਲ ਦੀ।
ਨਹੀਂ, ਸਾਲ ਤਾਂ ਨਹੀਂ ਹੋਇਆ, ਥੋੜਾ ਟਾਈਮ ਹੋਇਆ ਸੀਗਾ।
ਹਾਂ, ਤੇ ਤੂੰ ਇਹ ਬੱਚੀ ਨੂੰ ਕਾਹਨੂੰ ਛੱਡਣਾ ਸੀ ਉੱਥੇ?
ਆਪ ਹੀ ਕਹਿੰਦੀ ਕਹਿੰਦੀ ਛੱਡ ਦੇ।
ਉੱਥੇ ਪਤਾ ਨਹੀਂ ਕਿੱਦਾਂ ਮਰਨਾ ਉਹ। ਇੱਕ ਹੋਰ ਮਾਰੇ ਡਬਲ ਕਲਿੱਕ। ਆ ਕੈਮਰਾ।